ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਰਯਾਦਾ ਦੀਆਂ ਧੱਜੀਆਂ ਉਡਾਉਣ ਡਈ। ਸਿੰਘ ਸਾਹਿਬ ਬਣਾਉਣ ਦੀ ਰੀਤੀ ਵੀ ਗਲਤ, ਸਿੰਘ ਸਾਹਿਬ ਹਟਾਉਣ ਦੀ ਰੀਤੀ ਵੀ ਗਲਤ ਤੇ ਸਿੰਘ ਸਾਹਿਬ ਨੂੰ ਸਰੋਪਾ ਦੇਣ ਦੀ ਵੀ ਰੀਤੀ ਗਲਤ, ਜੋ ਪੱਗ ਦਸਤਾਰ ਭੇਟ ਕਰੀਦੀ। ਹੁਣ ਐਗਜ਼ੈਕਟਿਵ ਦੇ ਵਿੱਚ ਹੀ ਲਾਹ ਦੇਣਾ, ਐਗਜ਼ੈਕਟਿਵ ਦੇ ਵਿੱਚ ਹੀ ਬਣਾ ਦੇਣਾ ਤੇ ਬੜੀ ਕੌਮ ਦੀ ਧੱਜੀ ਉੱਡ ਰਹੀ ਏ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਾਂਗਾ ਤੇ ਦੁਬਾਰਾ ਵਿਚਾਰ ਕਰਨ। ਇਹ ਸਾਰੇ ਹੁਕਮ ਸੁਖਬੀਰ ਸਿੰਘ ਬਾਦਲ ਦੇ, ਜਿੰਨੇ ਹੁਕਮ ਆ ਰਹੇ ਨੇ ਇਹ ਸੁਖਬੀਰ ਸਿੰਘ ਬਾਦਲ ਲਿਖ ਕੇ ਭੇਜ ਦਿੰਦਾ, ਵਿਚਾਰੇ ਕਰ ਦਿੰਦੇ। ਸੁਖਬੀਰ ਸਿੰਘ ਬਾਦਲ ਨੂੰ ਚਾਹੀਦਾ, ਸਮਝ ਤੇ ਆਉਣੀ ਚਾਹੀਦੀ ਹੈ ਵੀ ਸਾਡੇ ਕੋਲ ਇੱਕ ਵੋਟ ਨਹੀਂ ਰਹਿ ਗਈ ਤੇ ਕੌਮ ਨਾਲ ਫਿਰ ਠੱਠਾ ਕਰਨ ਡਏ ਆ। ਦੁਬਾਰਾ ਫਿਰ ਮੈਂ ਅਪੀਲ ਕਰਨਾ ਸੁਖਬੀਰ ਸਿੰਘ ਬਾਦਲ ਨੂੰ, ਇਹੋ ਜਿਹੀਆਂ ਕੌਮ ਦੀਆਂ ਧੱਜੀਆਂ ਨਾ ਉਡਾਉਣ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਕਮ ਲਾ ਕੇ ਐਗਜ਼ੈਕਟਿਵ ਦੀ ਮੀਟਿੰਗ ਕਰਾ ਕੇ ਸਿੰਘ ਸਾਹਿਬ ਲਾਹ ਦਿੱਤਾ, ਐਗਜ਼ੈਕਟਿਵ ਦੀ ਮੀਟਿੰਗ ਕਰਾ ਕੇ ਸਿੰਘ ਸਾਹਿਬ ਲਾਹ ਦਿੱਤਾ। ਸਰੋਪੇ ਦੀ ਰਸਮ ਜਿਹੜੀ ਅਨੰਦਪੁਰ ਸਾਹਿਬ ਕੀਤੀ ਹੈ, ਇਹ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਸਵੇਰੇ ਕੀਤੀ ਜਾਂਦੀ ਹੈ। ਉਹਨਾਂ ਨੇ ਢਾਈ ਵਜੇ ਹੀ ਕਰਤੀ, ਜਦੋਂ ਮਹਾਰਾਜ ਦਾ ਸਰੂਪ ਕੋਈ ਨਹੀਂ ਉਸ ਟਾਈਮ ਉੱਥੇ ਹਾਜ਼ਰ ਨਹੀਂ ਸੀ।
ਹਰਿਆਣਾ ਦੇ ਸਿੱਖ ਵੀ ਤਿੰਨ ਤਖ਼ਤ ਸਾਹਿਬਾਨ ਦੇ ਹਟਾਏ ਗਏ ਜਥੇਦਾਰਾਂ ਦੇ ਨਾਲ ਡਟ ਗਏ ਨੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਸੰਬੰਧੀ ਵੱਡਾ ਸਮਾਗਮ ਕਰਾਉਣ ਦਾ ਐਲਾਨ ਕੀਤਾ ਹੈ। ਇਸ ਦੌਰਾਨ ਹਟਾਏ ਗਏ ਤਿੰਨੇ ਜਥੇਦਾਰਾਂ ਦਾ ਸਨਮਾਨ ਕਰਕੇ ਹਰਿਆਣਾ ਦੇ ਸਿੱਖਾਂ ਦੇ ਵੱਲੋਂ ਉਹਨਾਂ ਨਾਲ ਇਕਜੁੱਟਤਾ ਪ੍ਰਗਟਾਈ ਜਾਏਗੀ। ਇਸ ਤੋਂ ਪਹਿਲਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹਟਾਏ ਗਏ ਜਥੇਦਾਰਾਂ ਦੇ ਨਾਲ ਡਟੀ ਹੋਈ ਹੈ। ਅਜਿਹੇ ਦੇ ਵਿੱਚ ਪੰਥਕ ਸੰਕਟ ਹੋਰ ਗਹਿਰਾ ਗਿਆ ਹੈ। ਦਰਅਸਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ Punjab ਦੇ ਤਿੰਨ ਤਖ਼ਤ ਸਾਹਿਬਾਨ ਦੇ ਜਥੇਦਾਰਾਂ ਦੀ ਸੇਵਾ ਮੁਕਤੀ ਤੇ ਸਖਤ ਰੋਸ ਪ੍ਰਗਟ ਕੀਤਾ ਹੈ। ਇਸ ਕਮੇਟੀ ਦੇ ਕਾਰਜਕਾਰੀ ਮੁਖੀ ਜਥੇਦਾਰ ਭੁਪਿੰਦਰ ਸਿੰਘ ਅਸੰਧ ਦਾ ਕਹਿਣਾ ਹੈ ਕਿ ਇਹ ਫੈਸਲਾ ਗੁਰਮਤਿ ਦੀ ਮਰਿਆਦਾ ਅਤੇ ਸਿੱਖ ਪਰੰਪਰਾ ਦੇ ਵਿਰੁੱਧ ਹੈ। ਜਲਦੀ ਹੀ ਸੇਵਾ ਮੁਕਤ ਜਥੇਦਾਰਾਂ ਨੂੰ ਸਨਮਾਨਿਤ ਕਰਨ ਦੇ ਲਈ ਇੱਕ ਪ੍ਰੋਗਰਾਮ ਕੀਤਾ ਜਾਏਗਾ। ਇਹ ਪ੍ਰੋਗਰਾਮ ਕੁਰੂਕਸ਼ੇਤਰ ਜਾਂ ਫਿਰ ਜੀਂਦ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਵਿਖੇ ਹੋਵੇਗਾ।
ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਰਯਾਦਾ ਦੀਆਂ ਧੱਜੀਆਂ ਉਡਾਉਣ ਡਈ, ਦੇਖੋ ਸਿੰਘ ਸਾਹਿਬ ਬਣਾਉਣ ਦੀ ਰੀਤੀ ਵੀ ਗਲਤ, ਸਿੰਘ ਸਾਹਿਬ ਹਟਾਉਣ ਦੀ ਰੀਤੀ ਵੀ ਗਲਤ ਤੇ ਸਿੰਘ ਸਾਹਿਬ ਨੂੰ ਸਰੋਪਾ ਦੇਣ ਦੀ ਵੀ ਰੀਤੀ ਗਲਤ, ਜੋ ਪੱਗ ਦਸਤਾਰ ਭੇਟ ਕਰੀਦੀ। ਅਨੰਦਪੁਰ ਸਾਹਿਬ ਜਿਵੇਂ ਕੋਈ ਚੋਰੀ ਕਰਨੀ ਹੁੰਦੀ ਅੱਧੀ ਰਾਤ ਨੂੰ ਢਾਈ ਵਜੇ ਸੋ ਸਰੋਪੇ ਦੀ ਮਰਿਆਦਾ ਕੀਤੀ, ਜਦੋਂ ਅਜੇ ਗੁਰੂ ਸਾਹਿਬ ਦਾ ਸਰੂਪ ਵੀ ਨਹੀਂ ਸੀ ਆਇਆ, ਉਸ ਟਾਈਮ ਪੀੜ੍ਹਾ ਸਾਹਿਬ ਨੇ ਮੱਥਾ ਟੇਕ ਕੇ ਸਰੋਪੇ ਦੀ ਰਸਮ ਕੀਤੀ ਢਾਈ ਵਜੇ। ਇਸੇ ਤਰ੍ਹਾਂ ਹੀ ਜਗ੍ਹਾ ਜਗ੍ਹਾ ਇਹ ਕੰਮ ਹੋ ਰਿਹਾ ਹੈ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਨਾ ਕਿ ਉਸ ਇਸ ਮੁੱਦੇ ਨੂੰ ਵਿਚਾਰਨ, ਦੁਬਾਰਾ ਵਿਚਾਰਨ, ਇਹਦਾ ਕੀ ਫੈਸਲਾ ਹੋ ਸਕਦਾ ਹੈ, ਦੁਬਾਰਾ ਵਿਚਾਰਨਾ ਚਾਹੀਦਾ, ਕਿਉਂਕਿ ਬੜੇ ਸਤਿਕਾਰਯੋਗ ਸਨ ਸਿੰਘ ਸਾਹਿਬ ਭਾਈ ਰਘਬੀਰ ਸਿੰਘ ਜੀ, ਜਿਨ੍ਹਾਂ ਨੇ ਪੂਰੀ ਕੌਮ ਨੂੰ ਸੇਧ ਦਿੱਤੀ ਸੀ। ਉਹਨਾਂ ਨੂੰ ਲਾਹਣ ਦੀ ਰੀਤੀ ਵੀ ਗਲਤ, ਉਹਨਾਂ ਤੋਂ ਅਸਤੀਫਾ ਲਿਆ ਜਾਂਦਾ, ਢੰਗ ਤਰੀਕਾ ਹੁੰਦਾ, ਉਹਨਾਂ ਨੂੰ ਸਰੋਪਾ ਦੇ ਕੇ ਭੇਜਿਆ ਜਾਂਦਾ। ਇੱਕਦਮ ਐਗਜ਼ੈਕਟਿਵ ਸੱਦੀ ਤੇ ਉਹਨਾਂ ਨੂੰ ਲਾਹ ਦਿੱਤਾ, ਇੱਕਦਮ ਸਿੰਘ ਸਾਹਿਬ ਬਣਾ ਦਿੱਤਾ। ਕੌਮ ਸਾਰੀ ਨਹੀਂ ਸੱਦੀ, ਨਿਹੰਗ ਸਿੰਘ ਜਥੇਬੰਦੀਆਂ, ਮਹਾਂਪੁਰਖ, ਸੇਵਾ ਸੁਸਾਇਟੀਆਂ, ਪੂਰੀ ਕੌਮ ਦੇ ਜਥੇਦਾਰ ਆਗੂ ਸੱਦਣੇ ਚਾਹੀਦੇ ਹਨ ਸੰਤ ਸਮਾਜ ਦੇ। ਫਿਰ ਜਥੇਦਾਰ ਬਣਾਉਣੀਆਂ ਪੁਰਾਣੀਆਂ ਰੀਤਾਂ ਇਹ ਸਨ। ਹੁਣ ਐਗਜ਼ੈਕਟਿਵ ਦੇ ਵਿੱਚ ਹੀ ਲਾਹ ਦੇਣਾ, ਐਗਜ਼ੈਕਟਿਵ ਦੇ ਵਿੱਚ ਹੀ ਬਣਾ ਦੇਣਾ, ਤੇ ਬੜੀ ਕੌਮ ਦੀ ਧੱਜੀ ਉੱਡ ਰਹੀ ਏ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਾਂਗਾ ਕਿ ਦੁਬਾਰਾ ਵਿਚਾਰ ਕਰਨ। ਇਹ ਸਾਰੇ ਹੁਕਮ ਸੁਖਬੀਰ ਸਿੰਘ ਬਾਦਲ ਦੇ, ਜਿੰਨੇ ਹੁਕਮ ਆ ਰਹੇ ਨੇ ਇਹ ਸੁਖਬੀਰ ਸਿੰਘ ਬਾਦਲ ਲਿਖ ਕੇ ਭੇਜ ਦਿੰਦਾ ਹੈ, ਵਿਚਾਰੇ ਕਰ ਦਿੰਦੇ ਨੇ। ਸੁਖਬੀਰ ਸਿੰਘ ਬਾਦਲ ਨੂੰ ਚਾਹੀਦਾ, ਸਮਝ ਤੇ ਆਉਣੀ ਚਾਹੀਦੀ ਹੈ ਵੀ ਸਾਡੇ ਕੋਲ ਇੱਕ ਵੋਟ ਵੀ ਰਹਿ ਗਈ ਤੇ ਕੌਮ ਨਾਲ ਫਿਰ ਠੱਠਾ ਕਰਨ ਡਏ ਆ। ਸੁਖਬੀਰ ਸਿੰਘ ਬਾਦਲ ਕੋਲ ਹੁਣ ਕੋਈ ਵੋਟ ਨਹੀਂ ਰਹਿ ਗਈ, ਕੋਈ ਸਿੱਖ ਪਸੰਦ ਨਹੀਂ ਕਰ ਰਿਹਾ। ਜਗ੍ਹਾ ਜਗ੍ਹਾ ਨਾਅਰੇ ਲੱਗ ਰਹੇ ਨੇ, ਜਗ੍ਹਾ ਜਗ੍ਹਾ ਧੱਜੀਆਂ ਉੱਡ ਰਹੀਆਂ ਨੇ, ਫਿਰ ਵੀ ਸੁਖਬੀਰ ਸਿੰਘ ਬਾਦਲ ਦੇ ਹੁਕਮ ਕਰਨੋਂ ਨਹੀਂ ਮੁੜਦੇ। ਵੀਰੋ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਪਿਛਲੇ ਸਾਈ ਮੇਰੀ ਪ੍ਰਧਾਨਗੀ ਕਾਲ ਵਿੱਚ ਬੜੇ ਵਧੀਆ ਕੰਮ ਚਲਾਏ ਨੇ, ਕਿਉਂਕਿ ਗੁਰਦੁਆਰਾ ਕੁਰੂਕਸ਼ੇਤਰ ਦੇ ਵਿੱਚ ਸਰਾਂ ਵੇਖੋ ਕਿੱਡੀ ਸੋਹਣੀ ਬਣ ਰਹੀ ਹੈ। ਗੁਰਦੁਆਰਾ ਪੰਜੋਖਰਾ ਸਾਹਿਬ ਸਰਾਂ ਬਣ ਰਹੀ ਹੈ, ਦਫ਼ਤਰ ਬਣ ਰਹੇ ਨੇ, ਬਹੁਤ ਹੀ ਵਧੀਆ ਤਰੀਕੇ ਨਾਲ ਸਰਾਂ ਸਰੋਵਰ ਦੀ ਸੇਵਾ, ਜਿਹੜਾ ਸਰੋਵਰ ਦਾ ਜਲ ਹੈ ਉਹਨੂੰ ਸਾਫ਼ ਕਰਨ ਵਾਸਤੇ ਮਸ਼ੀਨਾਂ ਲਾਈਆਂ ਜਾ ਰਹੀਆਂ ਨੇ ਪੰਜੋਖਰਾ ਸਾਹਿਬ। ਇਸੇ ਤਰ੍ਹਾਂ ਹੀ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ ਪੂਰੀ ਜ਼ੋਰਾਂ ਨਾਲ ਸੇਵਾ ਲੱਗੀ ਹੈ। ਇਸੇ ਤਰ੍ਹਾਂ ਹੀ ਗੁਰਦੁਆਰਾ ਧਮਤਾਨ ਸਾਹਿਬ, ਗੁਰੂ ਤੇਗ ਬਹਾਦਰ ਪਾਤਸ਼ਾਹ ਚਰਨ ਛੋਹ ਪ੍ਰਾਪਤ ਗੁਰਦੁਆਰਾ ਧਮਤਾਨ ਸਾਹਿਬ ਸੇਵਾ ਪੂਰੀ ਲੱਗੀ ਹੈ। ਜਗ੍ਹਾ ਜਗ੍ਹਾ ਸੇਵਾ ਲਾਈਆਂ ਨੇ, ਪੂਰਾ ਤਨਦੇਹੀ ਨਾਲ ਧਰਮ ਦਾ ਕੰਮ ਕੀਤਾ। ਹੁਣ ਮੈਂ ਸਾਰੇ ਨਵੇਂ ਕਮੇਟੀ ਤੁਹਾਡੇ ਰਾਹੀਂ ਨਵੇਂ ਮੈਂਬਰਾਂ ਨੂੰ ਵਧਾਈ ਦੇਣਾ, ਅਪੀਲ ਕਰਨਾ ਸਾਰੇ ਇਕੱਠੇ ਹੋ ਕੇ ਆਪਣੀ ਸੇਵਾ ਸੰਭਾਲਣ, ਕਿਉਂਕਿ ਪਿਛਲੇ ਦਿਨੀ ਮੈਂ ਆਪਣੀ ਸੇਵਾ ਕਰਦਾ ਰਿਹਾ ਵਾਂ, ਅਜੇ ਵੀ ਕੰਮ ਚਲਾਊ ਪ੍ਰਬੰਧ ਮੇਰੇ ਕੋਲੇ, ਪਰ ਮੈਂ ਅਪੀਲ ਕਰਨਾ ਉਹ ਸਾਰੇ ਇਕੱਠੇ ਹੋ ਕੇ ਆਪਣਾ ਪ੍ਰਬੰਧ ਸੰਭਾਲਣ, ਆਪਣੀ ਨਵੀਂ ਸੇਵਾ ਕਰਨ। ਮੈਨੂੰ ਉਸ ਸੰਤੁਸ਼ਟੀ ਹੈ, ਖੁਸ਼ੀ ਹੋਵੇਗੀ ਜਦੋਂ ਸਾਰੇ ਨਵੇਂ ਮੈਂਬਰ ਆਉਣਗੇ। ਵੀਰੋ, ਤੁਹਾਡੇ ਰਾਹੀਂ ਮੈਂ ਆਪਣੀ ਕੌਮ ਨੂੰ ਸੱਦਾ ਦਿੰਦਾ, ਵਧੀਆ ਕੰਮ ਕਰਨੇ ਚਾਹੀਦੇ ਨੇ, ਤਨਦੇਹੀ ਨਾਲ ਕੰਮ ਕਰਨੇ ਚਾਹੀਦੇ ਨੇ। ਵੀਰੋ, ਕਿਤੇ ਵੇਖ ਲਓ ਗੁਰਦੁਆਰਿਆਂ ਦੇ ਵਿੱਚ ਸੇਵਾ ਸੰਭਾਲਾਂ ਦੇ ਕੰਮ ਕਾਰ ਸੇਵਾ ਦੇ ਰਾਹੀਂ ਸ਼ੁਰੂ ਨੇ। ਦੁਬਾਰਾ ਫਿਰ ਮੈਂ ਅਪੀਲ ਕਰਨਾ ਸੁਖਬੀਰ ਸਿੰਘ ਬਾਦਲ ਨੂੰ, ਇਹੋ ਜਿਹੀਆਂ ਕੌਮ ਦੀਆਂ ਧੱਜੀਆਂ ਨਾ ਉਡਾਉਣ। ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਕਮ ਲਾ ਕੇ ਐਗਜ਼ੈਕਟਿਵ ਦੀ ਮੀਟਿੰਗ ਕਰਾ ਕੇ ਸਿੰਘ ਸਾਹਿਬ ਲਾਹ ਦਿੱਤਾ, ਐਗਜ਼ੈਕਟਿਵ ਦੀ ਮੀਟਿੰਗ ਕਰਾ ਕੇ ਸਿੰਘ ਸਾਹਿਬ ਲਾਹ ਦਿੱਤਾ। ਸਰੋਪੇ ਦੀ ਰਸਮ ਜਿਹੜੀ ਅਨੰਦਪੁਰ ਸਾਹਿਬ ਕੀਤੀ ਏ, ਇਹ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਸਵੇਰੇ ਕੀਤੀ ਜਾਂਦੀ ਏ। ਉਹਨਾਂ ਨੇ ਢਾਈ ਵਜੇ ਹੀ ਕਰਤੀ, ਜਦੋਂ ਮਹਾਰਾਜ ਦਾ ਸਰੂਪ ਕੋਈ ਨਹੀਂ ਉਸ ਟਾਈਮ ਉੱਥੇ ਹਾਜ਼ਰ ਨਹੀਂ ਸੀ ਤੇ ਮਹਾਰਾਜ ਦੇ ਸਰੂਪ ਤੋਂ ਬਿਨਾਂ ਹੀ ਮੰਜੀ ਪੀੜ੍ਹਾ ਸਾਹਿਬ ਸੀ ਉਸ ਟਾਈਮ ਹਾਜ਼ਰ। ਉਦੋਂ ਕੌਮ ਦੇ ਸਿੰਘ ਸਾਹਿਬ ਨੂੰ ਜਿਹੜਾ ਨਵਾਂ ਬਣਾਇਆ ਨੇ, ਉਹਨੂੰ ਪੱਗ ਭੇਟ ਕਰਤੀ। ਇਹ ਕੋਈ ਮਰਜ਼ਾਦਾ ਨਹੀਂ ਹੈ ਵੀਰੋ। ਤੁਹਾਡੇ ਰਾਹੀਂ ਮੈਂ ਉਹਨਾਂ ਨੂੰ ਅਪੀਲ ਕਰਨਾ, ਇਸ ਮੁੱਦੇ ਨੂੰ ਫਿਰ ਵਿਚਾਰਨ ਤੇ ਵਿਚਾਰ ਕੇ ਸਾਰੇ ਭਰਾ ਬਹਿ ਕੇ ਸਾਰੀ ਕੌਮ ਨੂੰ ਇਕੱਠੇ ਕਰਕੇ ਇਹ ਮੁੱਦਿਆਂ ਨੂੰ ਵਿਚਾਰਨਾ ਚਾਹੀਦਾ, ਸਾਰਿਆਂ ਨੂੰ ਸੱਦਣਾ ਚਾਹੀਦਾ, ਰਾਏ ਲਾਣੀ ਚਾਹੀਦੀ। ਸੰਤ ਸਮਾਜ ਏਡਾ ਵੱਡਾ, ਨਿਹੰਗ ਸਿੰਘ ਜਥੇਬੰਦੀਆਂ ਨੇ ਬੜੀਆਂ ਵੱਡੀਆਂ, ਉਹਨਾਂ ਸਾਰਿਆਂ ਨੂੰ ਸੱਦ ਕੇ ਰਾਏ ਲਾ ਕੇ ਕੌਮ ਦਾ ਜਥੇਦਾਰ ਲਾਣਾ ਚਾਹੀਦਾ। ਜਦੋਂ ਕੌਮ ਦੇ ਜਥੇਦਾਰ ਨੂੰ ਹਟਾਈਏ, ਇਸ ਤਰ੍ਹਾਂ ਨਹੀਂ ਉਹਨੂੰ ਫਟਾਫਟ ਸਸਪੈਂਡ ਕਰਤਾ, ਹਟਾ ਦਿੱਤਾ, ਘਰ ਘੱਲਤਾ। ਸਰੋਪਾ ਦਿਓ, ਮਾਣ ਕਰੋ, ਸਤਿਕਾਰ ਕਰੋ, ਤੋਂ ਅਸਤੀਫਾ ਲਓ। ਬੜੇ ਕੌਮ ਬੜੀ ਸਹੀ ਸਹਿਜਤਾ ਨਾਲ ਘੱਲਣਾ ਚਾਹੀਦਾ ਉਹਨੂੰ ਘਰ। ਇਸ ਤਰ੍ਹਾਂ ਥੋੜਾ ਹੈ ਕਿ ਇੱਕਦਮ ਉਹਨੂੰ ਆਖਿਆ ਲੰਡਾ ਲਾ ਦਿੱਤਾ ਤੇ ਚੱਲ ਘਰ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਹੈ। ਇਹ ਕੰਮ ਕੌਮ ਦੇ ਜਥੇਦਾਰਾਂ ਦੇ ਨਹੀਂ ਲਾਣਾ, ਬੜੇ ਸਤਿਕਾਰ ਨਾਲ ਤੇ ਲਾਹ ਦੇਣਾ ਬੁਰੀ ਬੇਇੱਜ਼ਤੀ ਕਰਕੇ ਕੰਮ ਸਾਡੀ ਕੌਮ ਨੂੰ ਹਿੱਸੇ 'ਚ ਨਹੀਂ ਆਇਆ।
विरोध किया इस बात पे, तो उनको सपोर्ट करते हैं?
ਹਾਂ, ਬਿਲਕੁਲ ਸਪੋਰਟ ਕਰਨੇ ਆ, ਅਸੀਂ ਸਪੋਰਟ ਕਰਨੇ ਆ, ਵਿਰੋਧ ਕਰਨੇ ਆ ਇਹਨਾਂ ਮਸਲਿਆਂ ਦਾ।